ਸ਼ੁਰੂ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਵਿਸਕੋਸ ਔਰਗੈਂਜ਼ਾ ਪਿਓਰ ਸਰਦਾਰੀ ਸੂਟ ਨੇ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਅਸੀਂ ਜ਼ਿਆਦਾ ਹੈਵੀ ਜੇ ਨਹੀਂ ਪਾਉਣੇ, ਜਾਣੀ ਕਿ ਜਿਨ੍ਹਾਂ ਨੂੰ ਟੋਟਲੀ ਜਿਵੇਂ ਆਪਾਂ ਕਹਿੰਦੇ ਪੂਰੇ ਭਰੇ ਹੁੰਦੇ ਆ ਹੈਂਡ ਵਰਕ ਦੇ ਨਾਲ, ਇਦਾਂ ਦੇ ਸੂਟ ਨਹੀਂ ਲਾਈਕ ਕਰਦੀਆਂ ਤੇ ਕੁਝ ਹਟ ਕੇ ਸਰਦਾਰੀ ਜਿਹਾ ਵੀ ਵਧੀਆ ਵੀ ਲੱਗੇ, ਸੋਹਣਾ ਲੱਗੇ ਹਨਾ, ਉਦਾਂ ਦੇ ਸੂਟ ਲੈ ਕੇ ਆਏ। ਮੇਰੇ ਤੇ ਦੁਪੱਟਾ ਵੀਅਰ ਕੀਤਾ ਹੋਇਆ ਜਿਹੜਾ ਮੈਂ ਫਸਟ ਸੂਟ ਤੁਹਾਨੂੰ ਦਿਖਾਉਂਗੀ। ਇੰਨੀ ਸੋਹਣੀ ਕਲੈਕਸ਼ਨ ਆਈ ਹੈ। ਦੁਪੱਟੇ ਦੇਖ ਲਓ, ਇੰਨੇ ਸੋਹਣੇ ਦੁਪੱਟੇ ਨੇ, ਪੂਰੇ ਖੁੱਲੇ ਡੁੱਲੇ, ਲੰਬਾਈ ਚੌੜਾਈ ਇਹਨਾਂ ਦੀ ਬਹੁਤ ਸੋਹਣੀ ਆ ਤੇ ਬਹੁਤ ਪਿਆਰੇ ਇਹ ਦੁਪੱਟੇ ਨੇ ਹਨਾ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ, ਵੀਅਰ ਕਰ ਸਕਦੇ ਹੋ। ਬਹੁਤ ਸੋਹਣੀ ਲੁੱਕ ਦੇ ਆਏ ਨੇ ਤੇ ਪਿਓਰ ਹਨਾ ਔਰਗੈਂਜ਼ਾ ਦਾ ਇਹ ਵਿਸਕੋਸ ਦਾ ਪੂਰਾ ਸੌਫਟ ਵਾਲਾ, ਬਹੁਤ ਸੌਫਟ ਆ ਇਹ ਦੁਪੱਟਾ। ਜਿਵੇਂ ਮਰਜ਼ੀ ਤੁਸੀਂ ਇਹਨੂੰ ਲੈ, ਕੋਈ ਚੁਭਣ ਨਹੀਂ, ਕੁਛ ਨਹੀਂ ਹੈਗਾ, ਕਿਉਂਕਿ ਵਿਸਕੋਸ ਦੀ ਕੁਆਲਿਟੀ ਲੱਗੀ ਹੋਈ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਪਸੰਦ ਆਏ ਹਨਾ, ਸਾਰਾ ਦੁਪੱਟੇ ਦੇ ਉੱਤੇ ਵੀ ਹੈਂਡ ਵਰਕ ਹੋਇਆ ਸਾਰਾ ਟੋਟਲੀ ਮੈਂ ਤੁਹਾਨੂੰ ਦਿਖਾਉਂਗੀ। ਰੀਤ ਅੱਜ ਸੂਟ ਖੋਲੂਗੀ, ਸੋ ਮੈਂ ਕੋਸ਼ਿਸ਼ ਕਰੂੰਗੀ ਕਿ ਮੂਹਰੇ ਸਾਰੀ ਚੀਜ਼ ਨੂੰ ਫੋਕਸ ਕਰ ਸਕਾਂ, ਤੁਹਾਨੂੰ ਦਿਖਾ ਸਕਾਂ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਪਸੰਦ ਆਉਣਗੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਅੱਜ ਦੇ ਸੂਟ ਸੱਚੀ ਹੋਈ ਪਿਓਰ ਸਰਦਾਰੀ ਆ, ਸੋ ਕੋਈ ਵੀ ਭੈਣ ਇਹ ਨਾ ਹੋਵੇ ਵੀ ਰਹਿ ਜਾਵੇ। ਜਿਹੜੀਆਂ ਭੈਣਾਂ ਸਰਦਾਰੀ ਅਲੱਗ ਜੀ ਚੀਜ਼ ਹੈ ਨਾ, ਯੂਨੀਕ ਜੀ ਵੀ ਪਾਉਣਾ ਵੀ ਕਰਨਾ, ਕਿਉਂਕਿ ਆਪਾਂ ਹੈਂਡ ਵਰਕ ਵਗੈਰਾ ਤਾਂ ਹਰ ਕੋਈ ਅੱਜ ਕੱਲ ਪਾਈ ਫਿਰਦਾ, ਪਰ ਜਿਹੜੀਆਂ ਇਹ ਆਈਟਮਾਂ ਬ੍ਰਾਂਡ ਦੀਆਂ, ਰਸ਼ੀਆ ਬ੍ਰਾਂਡ ਦੇ ਰਹਿਣਗੇ। ਰਾਮ ਟੈਕਸ ਤੋਂ ਇੱਕ ਪਰਸੈਂਟ ਵੀ, ਇੱਕ ਨਹੀਂ ਇੱਕ ਪਰਸੈਂਟ ਉੱਪਰ ਹੀ ਹੋਊਗਾ, ਇੱਕ ਪਰਸੈਂਟ ਥੱਲੇ ਨਹੀਂ ਇਹ ਫੈਬਰਿਕ ਹੋਊਗਾ, ਕਿਉਂਕਿ ਮੈਂ ਰਾਮ ਟੈਕਸ ਤੇ ਰਸ਼ੀਆ ਦੋਨੇ ਕੁਆਲਿਟੀਆਂ ਸੇਲ ਕਰਦੀ ਹਾਂ ਤੇ ਸੁਪਰ ਕੁਆਲਿਟੀਆਂ ਨੇ ਤੇ ਰੇਟ ਦਾ ਇੰਨਾ ਜ਼ਿਆਦਾ ਡਿਫਰੈਂਸ ਆ ਜਾਂਦਾ ਜਦੋਂ ਅਸੀਂ ਰਸ਼ੀਆ ਲੈ ਕੇ ਆਉਂਦੇ ਹਾਂ ਤੇ ਰਾਮ ਟੈਕਸ ਲੈ ਕੇ ਆਉਂਦੇ ਹਾਂ। ਰਾਮ ਟੈਕਸ ਦੇ ਰੇਟ ਹਰ ਕੋਈ ਹਰ ਕੋਈ ਭੈਣ ਨਹੀਂ ਭਰ ਸਕਦੀ, ਬਟ ਉਹੀ ਚੀਜ਼, ਸੇਮ ਚੀਜ਼, ਸੇਮ ਫੈਬਰਿਕ, ਜਸਟ ਇੱਕ ਬ੍ਰਾਂਡ ਦਾ ਲੋਗੋ ਚੇਂਜ ਹੋ ਜਾਂਦਾ, ਰਸ਼ੀਆ ਲੈ ਕੇ ਆਉਂਦਾ। ਬਹੁਤ ਸੋਹਣੀ ਸੁਪਰ ਕਲੈਕਸ਼ਨਾਂ ਲੈ ਕੇ ਆਇਆ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਹੋਏ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਹੋਊਗਾ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਬਹੁਤ ਭੈਣਾਂ ਦੀਆਂ ਕਾਲਸ ਆਉਂਦੀਆਂ ਨੇ ਤੇ ਇੱਕ ਇਹ ਪੁੱਛਦੀਆਂ ਨੇ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਹਾਂ ਜੀ, ਰਾਏਕੋਟ ਏਰੀਆ ਜਿਹੜਾ ਮੇਨ ਸਾਰੇ ਜਾਣਦੇ ਹੋਵੋਗੇ। ਰਾਏਕੋਟ ਤੋਂ ਲੁਧਿਆਣਾ ਰੋਡ ਹੁੰਦਾ ਨਾ, ਇੱਥੇ ਪੱਖੋਵਾਲ ਸ਼ਹਿਰ ਆਉਂਦਾ ਵਿੱਚ। ਸੋ ਮੈਂ ਰਾਏਕੋਟ ਏਰੀਆ ਦੇ ਵਿੱਚ, ਇੱਧਰ ਮੰਡੀ ਅਹਿਮਦਗੜ੍ਹ ਏਰੀਆ ਹਨਾ ਆਪਣੇ ਕੋਲ ਆ ਜਾਂਦਾ, ਸੋ ਦੂਸਰੀ ਸਾਈਡ ਲੁਧਿਆਣਾ ਆ ਜਾਂਦਾ। ਸੋ ਅਸੀਂ ਵਿੱਚ ਜੇ ਬੈਠੇ ਆ, ਭੈਣੀ ਰੋੜਾ ਪਿੰਡ ਆ ਜੀ, ਤੇ ਮੈਂ ਉੱਥੋਂ ਬਿਲੋਂਗ ਕਰਦੀ ਆ ਤੇ ਘਰ ਤੋਂ ਹੀ ਆਪਣਾ ਸਾਰਾ ਕੰਮ ਕਰਦੀ ਆ। ਲਓ ਜੀ, ਦਿਖਾਉਣੀ ਆ ਅੱਜ ਦੇ ਸੂਟ। ਆ ਲਓ ਜੀ, ਅੱਜ ਦਾ ਪਹਿਲਾ ਹੀ ਸੂਟ ਇੰਨਾ ਸੋਹਣਾ, ਇੰਨਾ ਪਿਆਰਾ, ਟੋਟਲੀ ਹੈਂਡ ਵਰਕ ਆ। ਤੁਸੀਂ ਦੇਖ ਸਕਦੇ ਹੋ ਟੋਟਲੀ ਹੈਂਡ ਵਰਕ ਆ, ਬਹੁਤ ਹੀ ਸੋਹਣਾ ਹਨਾ ਸਾਰਾ ਸੂਟ ਬਣਿਆ ਹੋਇਆ। ਸਾਰੀ ਡਿਜੀਟਲ ਇਹ ਪ੍ਰਿੰਟਿੰਗ ਰਹੂਗੀ, ਸਾਰਾ ਰਸ਼ੀਆ ਬ੍ਰਾਂਡ ਦਾ ਇਹ ਸੂਟ ਆ। ਬਹੁਤ ਸੋਹਣੀ ਹੈ ਨਾ ਸਾਰੀ ਇਹਦੀ ਫਰੰਟ ਲੁੱਕ ਆ।
ਇਦਾਂ ਹੈਗਾ ਇਹਦਾ ਸਾਰਾ ਘੇਰੇ ਦੇ ਉੱਪਰ ਕੰਮ। ਦੇਖੋ, ਇਹ ਸਾਰਾ ਘੇਰੇ ਦੇ ਉੱਪਰ ਕੰਮ ਆ। ਫਰੰਟ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਸਾਰਾ ਇਹ ਸੂਟ ਬਣਿਆ ਹੋਇਆ। ਆ ਲਓ ਜੀ, ਇਹ ਹੈਗੀ ਇਹਦੀ ਸਾਰੀ ਫਰੰਟ ਲੁੱਕ। ਇਦਾਂ ਹੈਗਾ ਇਹਦਾ ਸਾਰਾ ਘੇਰੇ ਦੇ ਉੱਪਰ ਡਿਜ਼ਾਈਨ ਆਊਗਾ, ਬਹੁਤ ਹੀ ਸੋਹਣਾ, ਬਹੁਤ ਪਿਆਰਾ ਹਨਾ ਸਾਰਾ ਘੇਰਾ ਇਹਦਾ ਬਣਿਆ ਹੋਇਆ। ਸਾਰਾ ਟੋਟਲੀ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਟੋਟਲੀ ਸਾਰਾ ਹੈਂਡ ਵਰਕ ਮਿਲੂਗਾ ਤੁਹਾਨੂੰ। ਇਹ ਪਾਰਟੀ ਵੀਅਰ ਸਿੰਪਲ ਸੋਬਰ ਸਰਦਾਰੀ ਕਲੈਕਸ਼ਨਾਂ ਨੇ, ਜਿਹੜੀਆਂ ਆਪਾਂ ਕਹਿ ਦਈਏ ਕਿ ਸਿੱਪੀ, ਸਿਤਾਰੇ ਜਾਂ ਮੋਤੀ ਵਗੈਰਾ ਤੋਂ ਹਟ ਕੇ ਹਨਾ ਆ ਜਾਂਦਾ, ਜਿਹੜੀਆਂ ਭੈਣਾਂ ਸਰਦਾਰੀ ਲੁੱਕ ਭਾਲਦੀਆਂ ਨੇ। ਕਲਰ ਵੀ ਬਹੁਤ ਸੋਹਣਾ, ਕਾਫੀ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ ਸ਼ੇਡ ਆ ਤੇ ਸਾਰਾ ਟੋਟਲੀ ਤੁਹਾਨੂੰ ਹੈਂਡ ਵਰਕ ਦਾ ਕੰਮ ਮਿਲ ਰਿਹਾ, ਸਾਰਾ ਟੋਟਲੀ ਹੈਂਡ ਆ ਤੇ ਬਹੁਤ ਸੋਹਣੀ ਵਿਸਕੋਸ ਔਰਗੈਂਜ਼ਾ ਦੀ ਕੁਆਲਿਟੀ ਆ। ਵਿਸਕੋਸ ਔਰਗੈਂਜ਼ਾ ਦੀ ਇਹਦੇ ਨਾਲ ਸਾਰੀ ਰਹੂਗੀ ਇਹਦੀ ਸ਼ਰਟ ਤੇ ਸਾਰਾ ਤੁਹਾਨੂੰ ਕੰਮ ਦਿਖ ਹੀ ਰਿਹਾ ਵਾ। ਤੇ ਸ਼ਰਟਾਂ ਪੂਰੀਆਂ ਖੁੱਲੀਆਂ ਡੁੱਲੀਆਂ ਰਹਿਣਗੀਆਂ, ਨਾਲ ਇਹਨਾਂ ਦੇ ਰਹਿਣਗੀਆਂ ਕਰੇਪ ਦੀਆਂ ਬਾਟਮਸ। ਇਦਾਂ ਇਹਦੀ ਰਹੂਗੀ ਕਰੇਪ ਦੀ ਬਾਟਮ, ਬਹੁਤ ਸੋਹਣੀ ਇਹਦੀ ਕਰੇਪ ਦੀ ਬਾਟਮ ਆ ਤੇ ਬਹੁਤ ਸੋਹਣਾ ਇਹ ਕਲਰ ਆ। ਤੇ ਜਿਹੜਾ ਵੀ ਕਲਰ ਹੈ ਨਾ ਤੁਹਾਨੂੰ ਇਹਨਾਂ ਚੋਂ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਆਪਣਾ ਜਿਹੜਾ ਵੀ ਤੁਹਾਨੂੰ ਚਾਹੀਦਾ ਹੋਊ ਕਲਰ, ਉਹੀ ਤੁਹਾਨੂੰ ਮਿਲ ਜੂ। ਇਹਦੇ ਨਾਲ ਇਹਦਾ ਦੁਪੱਟਾ ਵੀ ਆ ਬਹੁਤ ਹੀ ਪਿਆਰਾ। ਹਲੋ ਜੀ, ਆਹ ਹੈਗਾ ਇਹਦਾ ਦੁਪੱਟਾ। ਦੁਪੱਟੇ ਦੀ ਲੁੱਕ ਦੇਖ ਲਓ, ਬਹੁਤ ਸੋਹਣੀ ਆ, ਬਹੁਤ ਪਿਆਰੀ ਲੁੱਕ ਆ ਦੁਪੱਟੇ ਦੀ। ਇਦਾਂ ਰਹੂਗਾ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਦੇਖੋ, ਸਾਰਾ ਹੈਂਡ ਦਾ ਕੰਮ ਹੋਇਆ ਦੁਪੱਟੇ ਦੇ ਉੱਪਰ ਵੀ, ਜਿੰਨਾ ਵੀ ਤੁਹਾਨੂੰ ਕੰਮ ਦਿਖ ਰਿਹਾ ਸਾਰਾ ਹੈਂਡ ਦਾ ਕੰਮ ਆ। ਬਹੁਤ ਸੋਹਣਾ, ਖੁੱਲੇ ਡੁੱਲੇ ਪੂਰੇ ਪ੍ਰੋਪਰ ਹੈ ਨਾ, ਸਾਰੇ ਫੋਰ ਸਾਈਡ ਫਿਨਿਸ਼ਿੰਗ ਮਿਲੂਗੀ ਦੁਪੱਟੇ ਦੀ। ਇਸ ਤਰ੍ਹਾਂ ਫੋਰ ਸਾਈਡ ਲੈਸ ਦਿੱਤੀ ਹੋਈ ਹੈ ਦੁਪੱਟੇ ਦੇ ਉੱਪਰ, ਇਸ ਤਰ੍ਹਾਂ ਤੁਹਾਨੂੰ ਸਾਰੇ ਲੈਸ ਮਿਲੂਗੀ ਲੱਗੀ ਹੋਈ। ਬਹੁਤ ਸੋਹਣੀ ਜਾਣੀ ਕਿ ਕਲੈਕਸ਼ਨ ਆ, ਪੂਰਾ ਖੁੱਲਾ ਡੁੱਲਾ ਮਿਲੂਗਾ ਦੁਪੱਟਾ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਹੈਗੇ ਇਹਦੇ ਕਲਰ ਜਿਹੜੇ ਖੁੱਲ ਰਹੇ ਨੇ ਜੀ। ਆ ਹੈਗਾ ਨੈਕਸਟ ਕਲਰ, ਇਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਹਨਾ, ਪੀਚ ਪਰਪਲ ਜਿਹੀ ਟੋਨ ਆ, ਲਾਈਟ ਜਿਹੇ ਸ਼ੇਡ ਆ, ਇੰਗਲਿਸ਼ ਕਲਰ ਆ। ਸਰਦਾਰੀ ਸੂਟ ਨੇ, ਸਰਦਾਰੀ ਹੀ ਕਲਰ ਨੇ, ਬਹੁਤ ਸੋਹਣੇ, ਬਹੁਤ ਪਿਆਰੇ। ਨਾਲ ਸੇਮ ਮਿਲੂਗਾ ਦੁਪੱਟਾ, ਨਾਲ ਸੇਮ ਦੇਖੋ ਇੰਨਾ ਸੋਹਣਾ ਮਿਲੂਗਾ ਇਹਦੇ ਨਾਲ ਦੁਪੱਟਾ, ਬਹੁਤ ਹੀ ਸੋਹਣਾ, ਬਹੁਤ ਪਿਆਰਾ ਤੇ ਸਾਰਾ ਟੋਟਲੀ ਫਿਨਿਸ਼ਿੰਗ ਆ। ਰਸ਼ੀਆ ਬ੍ਰਾਂਡ ਦੇ ਨੇ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ, ਪਿਓਰ ਕਰੇਪ ਦੀ ਲੱਗੀ ਹੋਈ ਆ ਬਾਟਮ। ਨੈਕਸਟ ਕਲਰ ਦੇਖ ਲਓ, ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਦੇਖੋ ਸਾਰਾ ਕੰਮ ਹੋਇਆ, ਦੇਖੋ ਸੂਟਾਂ ਦੇ ਉੱਪਰ ਬਹੁਤ ਸੋਹਣਾ ਇਹ ਥ੍ਰੈਡ ਦਾ ਕੰਮ ਮਿਲੂਗਾ, ਨਾਲ ਇਹਦੇ ਜਿੰਨਾ ਵੀ ਬਾਕੀ ਦਾ ਕੰਮ ਆ, ਸਾਰਾ ਹੈਂਡ ਦੇ ਨਾਲ ਮਿਲੂਗਾ, ਸਾਰਾ ਹੈਂਡ ਦੇ ਨਾਲ ਕੰਮ ਹੋਇਆ ਮਿਲੂਗਾ, ਬਹੁਤ ਸੋਹਣਾ ਹੈਂਡ ਦਾ ਕੰਮ ਮਿਲੂਗਾ, ਬਹੁਤ ਹੀ ਸੋਹਣੀ ਲੁੱਕ ਆ। ਕਲਰ ਚੈੱਕ ਕਰੀ ਚੱਲੋ। ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਜਸਟ ਇੱਕ ਇੱਕ ਪੀਸ ਆਪਣੇ ਕੋਲ ਆਇਆ, ਦੋ ਸੈੱਟ ਆਏ ਨੇ, ਫਟਾਫਟ ਆਪਣੇ ਸਕਰੀਨਸ਼ਾਟ ਕਰਕੇ ਆਰਡਰ ਕਰ ਸਕਦੇ ਹੋ। ਪਿਓਰ ਸਰਦਾਰੀ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਉਹ ਵਾਲੀਆਂ ਇਹ ਨੇ। ਆ ਹੈਗਾ ਇਹਦਾ ਫੋਰਥ ਕਲਰ, ਇਹ ਹੈਗਾ ਫੋਰਥ ਕਲਰ। ਨਾਲ ਇਹਨਾਂ ਦੇ ਸੇਮ ਤੁਹਾਨੂੰ ਮਿਲ ਰਿਹਾ ਦੁਪੱਟੇ, ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਦੇ ਨਾਲ ਦੁਪੱਟੇ ਪੂਰੇ ਖੁੱਲੇ ਡੁੱਲੇ, ਲੰਬੇ ਚੌੜੇ, ਢਾਈ ਢਾਈ ਮੀਟਰ ਦੇ ਪਣੇ ਪੂਰੇ ਵਧੀਆ ਨੇ ਹਨਾ, ਜਿਵੇਂ ਮਰਜ਼ੀ। ਤੇ ਵਿਸਕੋਸ ਦੀ ਬਿਲਕੁਲ ਸੌਫਟ ਵਾਲੀ ਕੁਆਲਿਟੀ ਮਿਲ ਰਹੀ ਆ, ਬਹੁਤ ਸੋਹਣੀ, ਬਹੁਤ ਹੀ ਪਿਆਰੀ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਕਰ ਦਿਓ, ਇਹ ਨਾ ਹੋਵੇ ਕਿ ਤੁਸੀਂ ਲੇਟ ਹੋ ਜਾਵੋ। ਇਹ ਵਾਲੀਆਂ ਚੀਜ਼ਾਂ ਬਹੁਤ ਹੀ ਰੇਅਰ ਤੇ ਪ੍ਰਾਈਸ ਇੰਨਾ ਜ਼ਿਆਦਾ ਰੀਜ਼ਨੇਬਲ ਲੈ ਕੇ ਆਏ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ। ਆ ਹੈਗਾ ਨੈਕਸਟ ਡਿਜ਼ਾਈਨ, ਇਹ ਨਿਊ ਡਿਜ਼ਾਈਨ ਆ ਪੁੱਤ, ਇਹਨੂੰ ਸਾਰਾ ਖੋਲ ਦੇ। ਆ ਹੈਗਾ ਨੈਕਸਟ ਡਿਜ਼ਾਈਨ। ਲਓ ਜੀ, ਆ ਹੈਗਾ ਇਹਦਾ ਨੈਕਸਟ ਡਿਜ਼ਾਈਨ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ, ਸਾਰਾ digital, totally hand work, totally hand work ਮਿਲੂਗਾ। ਲਓ, ਪ੍ਰੋਪਰ ਹੈਂਡ ਵਰਕ ਦੀ ਲੁੱਕ, ਯਾਨੀ ਕਿ ਇੰਨੀਆਂ ਸੋਹਣੀਆਂ ਚੀਜ਼ਾਂ ਨੇ, ਕੋਈ ਵੀ ਭੈਣੋ ਛੱਡਣ ਵਾਲਾ ਨਹੀਂ ਹੈਗਾ ਇਹਨਾਂ 'ਚ ਪੀਸ। ਬਹੁਤ ਹੀ ਸੋਹਣੀ ਇਹ ਆਈ ਆ ਸਾਰੀ ਆਪਣੇ ਕੋਲ ਕਲੈਕਸ਼ਨ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ, ਇਹਦੇ ਘੇਰੇ ਦੇ ਉੱਪਰ ਵੀ ਮੈਂ ਤੁਹਾਨੂੰ ਕੰਮ ਦਿਖਾ ਦਿੰਨੀ ਆ। ਜਿਹੜਾ ਘੇਰੇ ਤੇ ਕੰਮ ਹੋਇਆ ਹੋਇਆ ਬਹੁਤ ਹੀ ਸੋਹਣਾ, ਦੇਖੋ ਸਾਰਾ ਇਹਦਾ ਘੇਰ ਬਣਿਆ ਹੋਇਆ, ਬਹੁਤ ਸੋਹਣਾ ਸਾਰਾ ਘੇਰ ਆ। ਇਦਾਂ ਇਹਦੇ ਸਾਰਾ ਘੇਰੇ ਦੇ ਉੱਪਰ ਕੰਮ ਮਿਲੂਗਾ ਤੁਹਾਨੂੰ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ ਆ, ਪੂਰੇ ਖੁੱਲੇ ਡੁੱਲੇ, ਜਿੰਨੇ ਮਰਜ਼ੀ ਤੁਸੀਂ ਹੈਵੀ ਹੋ, ਪੂਰਾ ਵਧੀਆ ਕੱਪੜਾ ਮਿਲਿਆ, ਬਹੁਤ ਵਧੀਆ। ਯਾਨੀ ਕਿ ਹਨਾ ਢਾਈ ਮੀਟਰ ਤੋਂ ਪਲੱਸ ਹੀ ਸ਼ਰਟਾਂ ਨੇ, ਢਾਈ ਮੀਟਰ ਤੋਂ ਪਲੱਸ ਇਹਨਾਂ ਦੀਆਂ ਬਾਟਮਸ ਨੇ, ਯਾਨੀ ਕਿ ਜਿੰਨੇ ਮਰਜ਼ੀ ਹੈਵੀ ਹੋ, ਵਧੀਆ ਬਾਹਾਂ ਨਿਕਲਣਗੀਆਂ, ਵਧੀਆ ਸੂਟ ਰੈਡੀ ਹੋਣਗੇ। ਪਿਓਰ ਸਰਦਾਰੀ, ਜਿਹੜਾ ਦੋ ਘੜੀ ਪਾਇਆ ਵੀ ਅਗਲਾ ਪੁੱਛੂਗਾ ਹਾਂਜੀ ਵੀ ਕਿੱਥੋਂ ਲਿਆ। ਬਹੁਤ ਸੋਹਣੀ ਰਸ਼ੀਆ ਦੀ, ਕਿਉਂਕਿ ਰਸ਼ੀਆ ਨੂੰ ਬਹੁਤ ਘੱਟ ਹਨਾ ਲੋਕ ਜਾਣਦੇ ਨੇ, ਬਟ ਰਾਮ ਟੈਕਸ ਦੇ, ਜਿਵੇਂ ਆਪਾਂ ਰਾਮ ਟੈਕਸ ਦਾ ਸੁਣ ਕੇ ਹੀ ਲੈ ਲੈਂਦੇ ਆ, ਉਸੇ ਤਰ੍ਹਾਂ ਹੀ ਰਾਮ ਟੈਕਸ ਦੀ ਸੇਮ ਸਾਰੀ ਚੀਜ਼ ਲਾਉਂਦੇ ਨੇ ਵਿਸਕੋਸ ਦੀਆਂ। ਬਟ ਇਹਨਾਂ ਦੀਆਂ ਜਿਹੜੇ ਪ੍ਰਾਈਸ ਨੇ ਉਹ ਬਹੁਤ ਰੀਜ਼ਨੇਬਲ ਨੇ, ਰਾਮ ਟੈਕਸ ਨਾਲੋਂ ਪ੍ਰਾਈਸ ਬਹੁਤ ਜ਼ਿਆਦਾ ਰੀਜ਼ਨੇਬਲ ਨੇ। ਦੁਪੱਟਾ ਸਾਰਾ ਖੋਲ ਉਧਰ ਨੂੰ, ਉਹ ਵਾਲਾ ਲੜ ਫੜ। ਦੇਖੋ ਇਹਦਾ ਦੁਪੱਟਾ, ਲੰਬਾਈ ਚੌੜਾਈ ਦੁਪੱਟੇ ਦੀ ਇੰਨੀ ਸੋਹਣੀ ਹੈ, ਇੰਨੀ ਪਿਆਰੀ ਆ, ਬਹੁਤ ਹੀ ਖੁੱਲਾ ਡੁੱਲਾ। ਦੇਖੋ ਦੁਪੱਟਾ, ਦੁਪੱਟਿਆਂ ਦੀ ਲੰਬਾਈ ਚੌੜਾਈ ਫੋਰ ਦੇਖੋ ਪਣੇ ਕਿੰਨੇ ਆ, ਬਹੁਤ ਸੋਹਣੇ ਦੁਪੱਟੇ ਨੇ ਤੇ ਬਹੁਤ ਹੀ ਪਿਆਰੇ। ਤੇ ਸਾਰੇ ਦੁਪੱਟਿਆਂ ਦੇ ਉੱਪਰ ਇਸ ਤਰ੍ਹਾਂ ਸਾਰਾ ਹੈਂਡ ਵਰਕ ਦਾ ਕੰਮ ਮਿਲ ਰਿਹਾ ਤੁਹਾਨੂੰ, ਟੋਟਲੀ ਹੈਂਡ ਵਰਕ ਆ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੋਇਆ। ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਹੁਣ ਇਹਦੇ ਕਲਰ ਖੋਲ ਰਹੇ ਆ, ਇਹਦੇ ਕਲਰ ਦੇਖ ਲਓ, ਬਹੁਤ ਪਿਆਰੇ ਕਲਰ ਨੇ। ਜਿਹੜਾ ਪਹਿਲਾ ਕਲਰ ਖੋਲਿਆ ਇਹ ਵੀ ਬਹੁਤ ਪਿਆਰਾ ਕਲਰ ਆ, ਕਾਫੀ ਸ਼ੇਡ ਆ, ਬਹੁਤ ਹੀ ਸੋਹਣਾ। ਕਾਫੀ ਸ਼ੇਡ ਬਹੁਤ ਰੇਅਰ ਆ ਰਹੇ ਨੇ, ਬਟ ਇਹ ਦੋਨੇ ਸੈੱਟਾਂ ਦੇ ਵਿੱਚ ਤੁਹਾਨੂੰ ਕਾਫੀ ਸ਼ੇਡ ਮਿਲ ਰਿਹਾ ਵਾ। ਆ ਲਓ, ਨੈਕਸਟ ਹੈਗਾ ਜੀ ਗ੍ਰੀਨ ਸ਼ੇਡ। ਨੈਕਸਟ ਵਾਲਾ ਹੈਗਾ ਗ੍ਰੀਨ ਸ਼ੇਡ, ਇਹ ਵੀ ਬਹੁਤ ਸੋਹਣਾ। ਦੇਖੋ ਪੱਲਿਆਂ ਤੇ ਕੰਮ ਦੇਖੋ, ਸਾਰਾ ਟੋਟਲੀ ਜਿੰਨਾ ਮਿਲ ਰਿਹਾ ਸਾਰਾ ਹੈਂਡ ਦਾ ਕੰਮ ਆ, ਕੋਈ ਆਰੀ ਦਾ ਨਹੀਂ, ਕੁਛ ਨਹੀਂ, ਸਾਰਾ ਟੋਟਲੀ ਹੈਂਡ ਦੇ ਨਾਲ ਕੰਮ ਕੀਤਾ ਹੋਇਆ ਵਾ। ਕੋਈ ਮਸ਼ੀਨੀ ਨਾਲ ਮਸ਼ੀਨੀ ਕੰਮ ਨਹੀਂ ਹੈਗਾ ਵੀ ਮਸ਼ੀਨ ਦੇ ਨਾਲ ਉਹ ਕੰਮ ਕਰਕੇ ਆਪਾਂ ਨੂੰ ਛੱਡ ਕੇ ਦਿੱਤਾ ਹੋਇਆ। ਬਹੁਤ ਸੋਹਣਾ ਸਾਰਾ ਦੇਖੋ ਦੁਪੱਟੇ ਰੈਡੀ ਹੋਏ ਆ, ਸਾਰੀ ਪੂਰੀ ਫਿਨਿਸ਼ਿੰਗ ਦੇ ਨਾਲ ਲੈਸਿਸ ਵਗੈਰਾ ਲੱਗੀਆਂ ਹੋਈਆਂ, ਕੋਈ ਇਦਾਂ ਨਹੀਂ ਹੈਗਾ ਵੀ ਤੁਹਾਨੂੰ ਅਲੱਗ ਤੋਂ ਇਹ ਕਰਵਾਉਣੀਆਂ ਪੈਣਗੀਆਂ। ਬਹੁਤ ਸੋਹਣੀਆਂ ਨਾਲ ਲੈਸਿਸ ਦੇ ਨਾਲ ਦੁਪੱਟੇ ਰੈਡੀ ਨੇ, ਪੂਰੇ ਖੁੱਲੇ ਡੁੱਲੇ। ਲੰਬਾਈ ਚੌੜਾਈ ਮੈਂ ਤੁਹਾਨੂੰ ਦੁਪੱਟਿਆਂ ਦੀ ਦਿਖਾਈ ਦਿੱਤੀ ਆ। ਤੇ ਨਾਲ ਇਹਦੇ ਹੈਗਾ ਵਾ ਜੀ ਮਸਟਰਡ ਸ਼ੇਡ, ਹਲੋ, ਅਗਲਾ ਹੈਗਾ ਇਹਦੇ ਕੋਲ ਮਸਟਰਡ ਜਿਹਾ ਇਹ ਵਾਲਾ ਸ਼ੇਡ ਆ ਜੀ, ਇਹ ਵੀ ਬਹੁਤ ਪਿਆਰਾ ਵਾ। ਇਦਾਂ ਹੀ ਇਹਦੀ ਰਹੂਗੀ, ਇਦਾਂ ਹੀ ਇਹਦੀ ਰਹੂਗੀ ਜੀ। ਸਾਰੀਆਂ ਪਲੇਨ ਇਹਨਾਂ ਨਾਲ ਬਾਟਮਸ ਰਹਿਣਗੀਆਂ। ਜਿਵੇਂ ਆਹ ਵਾਲਾ ਹੈਗਾ ਗ੍ਰੀਨ ਸੂਟ, ਗ੍ਰੀਨ ਸੂਟ ਦੇ ਨਾਲ ਗ੍ਰੀਨ ਹੀ ਬਾਟਮ ਆ। ਆਹ ਦੇਖੋ, ਗ੍ਰੀਨ ਬਾਟਮ ਆ ਸੇਮ ਇਹਦੇ ਨਾਲ। ਤੇ ਆਹ ਵਾਲਾ ਸੀਗਾ ਕਾਫੀ ਪਰਪਲ ਜਿਹਾ ਸ਼ੇਡ ਹੈ, ਥੋੜੀ ਜਿਹੀ ਪਰਪਲ ਟੋਨ ਦੇ ਉੱਪਰ ਆ ਇਹ ਵਾਲਾ ਸ਼ੇਡ, ਲਾਈਟ ਜਿਹਾ ਪਰਪਲ ਆ। ਦੇਖੋ, ਪ੍ਰੋਪਰ ਕਲਰ ਆ ਰਿਹਾ ਵੀਡੀਓ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹਦੇ ਨਾਲ ਵੀ ਜਿਹੜੀ ਬਾਟਮ ਤੁਹਾਨੂੰ ਮਿਲ ਰਹੀ ਆ, ਉਹ ਸੇਮ ਇਹਦੇ ਨਾਲ ਦੀ ਹੋਈ ਆ। ਆ ਦੇਖੋ, ਕਾਫੀ ਪਰਪਲ ਹੀ ਇਹਦੇ ਨਾਲ, ਕਾਫੀ ਐਨ ਪੂਰੀ ਕਾਫੀ ਆ ਬਾਟਮ। ਸਿਰਫ ਇੱਕ ਸ਼ਰਟ ਦੇ ਵਿੱਚ ਥੋੜਾ ਜਿਹਾ ਹਨਾ ਪਰਪਲ ਟੋਨ ਜੀ ਦਿਖ ਰਹੀ ਆ, ਬਾਕੀ ਸਾਰਾ ਕਾਫੀ ਆ, ਟੂ ਸ਼ੇਡਡ ਜਿਹਾ ਬਣ ਰਿਹਾ ਵਾ। ਉਸੇ ਤਰ੍ਹਾਂ ਹੀ ਸੇਮ ਗ੍ਰੀਨ ਕਲਰ ਆ, ਗ੍ਰੀਨ ਬਾਟਮ ਆਊਗੀ। ਨੈਕਸਟ ਜਿਹੜਾ ਹੈਗਾ, ਇਹ ਵੀ ਕਲਰ ਬਹੁਤ ਸੋਹਣਾ ਆ। ਦੇਖੋ, ਯੈਲੋ ਜੇ ਟੋਨ ਦੇ ਉੱਪਰ ਆ, ਸੇਮ ਯੈਲੋ ਹੀ ਇਹਦੇ ਨਾਲ ਬਾਟਮ ਆਊਗੀ, ਬਹੁਤ ਸੋਹਣੀ। ਜਿਵੇਂ ਇਹਨਾਂ ਤੇ ਆਹ ਲੱਗੀਆਂ ਹੋਈਆਂ ਨਾ, ਇਹਦੀਆਂ ਪੱਟੀਆਂ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ, ਇਹ ਬਾਟਮ ਨਾਲ ਦੀਆਂ ਹੀ ਪੱਟੀਆਂ ਨੇ, ਬਾਟਮ ਦਾ ਹੀ ਕੱਪੜਾ ਲੱਗਿਆ ਹੋਇਆ। ਪਿਓਰ ਕਰੇਪ ਦੀਆਂ ਤੁਹਾਨੂੰ ਬਾਟਮ ਮਿਲ ਰਹੀਆਂ ਨੇ ਤੇ ਨਾਲ ਵਿਸਕੋਸ ਔਰਗੈਂਜ਼ਾ ਦੀਆਂ ਮਿਲ ਰਹੀਆਂ ਨੇ ਸ਼ਰਟਾਂ, ਬਹੁਤ ਹੀ ਸੋਹਣੀਆਂ, ਬਹੁਤ ਹੀ ਪਿਆਰੀਆਂ। ਤੇ ਇਹਦਾ ਫੋਰਥ ਕਲਰ ਜਿਹੜਾ ਤੁਹਾਨੂੰ ਮਿਲ ਰਿਹਾ, ਉਹ ਮਿਲ ਰਿਹਾ ਜੀ ਇਸ ਤਰ੍ਹਾਂ ਪਰਪਲ ਟੋਨ ਦੇ ਉੱਪਰ। ਇਹ ਹੈਗਾ ਪਰਪਲ, ਲਵੈਂਡਰ ਪਰਪਲ ਜੀ ਟੋਨ ਆ, ਇਹ ਵੀ ਬਹੁਤ ਸੋਹਣਾ। ਚਾਰ ਹੀ ਕਲਰ ਇਹਦੇ ਬਹੁਤ ਸੋਹਣੇ ਨੇ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀ ਸੁਪਰ ਕਲੈਕਸ਼ਨ ਆਈ ਆ, ਦੋ ਹੀ ਸੈੱਟ ਆਏ ਨੇ, ਦੋਨੇ ਡਿਜ਼ਾਈਨ ਸੁਪਰ ਨੇ। ਸੋ ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ, ਸੁਪਰ ਲੈ ਕੇ ਆਈ ਹਾਂ ਤੇ ਕੋਸ਼ਿਸ਼ ਵੀ ਕੀਤੀ ਹੈ ਕਿ ਹਰ ਚੀਜ਼ ਨੂੰ ਫੋਕਸ ਕਰਕੇ ਦਿਖਾ ਸਕਾਂ, ਕਿਉਂਕਿ ਜਦੋਂ ਆਪਾਂ ਮੈਂ ਖੜ ਕੇ ਵੀਡੀਓ ਬਣਾਉਣੀ ਆ, ਕਈ ਚੀਜ਼ਾਂ ਤੇ ਫੋਕਸ ਨਹੀਂ ਹੁੰਦਾ। ਸੋ ਅੱਜ ਰੀਤ ਨੇ ਕੱਪੜੇ ਖੋਲੇ ਨੇ, ਸੋ ਮੈਂ ਕੋਸ਼ਿਸ਼ ਕੀਤੀ ਹੈ ਕਿ ਹਰ ਚੀਜ਼ ਨੂੰ ਤੁਹਾਡੇ ਤੱਕ ਪਹੁੰਚਦੀ ਕਰ ਸਕਾਂ ਵੀ ਕੀ ਇਹ ਫੈਬਰਿਕ ਆ, ਕਿੱਦਾਂ ਇਹਦੀ ਡਿਜੀਟਲ ਹੋਈ ਹੋਈ ਆ, ਕਿੱਦਾਂ ਇਹ ਤੇ ਵਰਕ ਹੋਇਆ, ਹਰ ਚੀਜ਼ ਮੈਂ ਤੁਹਾਨੂੰ ਦਿਖਾਈ ਆ। ਤੇ ਫੈਬਰਿਕ ਤਾਂ ਪੂਰਾ ਫਾਈਨ ਆ, ਫੈਬਰਿਕ ਵੱਲੋਂ ਬੇਫਿਕਰ ਹੋ ਕੇ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਇਆ, ਦੋ ਡਿਜ਼ਾਈਨ ਅੱਜ ਦੀ ਵੀਡੀਓ 'ਚ ਆਪਾਂ ਕਵਰ ਕੀਤੇ ਆ ਤੇ ਦੋਨੇ ਹੀ ਬਹੁਤ ਸੋਹਣੇ ਆ। ਸੋ ਜਿੱਦਾਂ ਜਿੱਦਾਂ ਇਹ ਭੈਣਾਂ ਇਹ ਵਾਲੀ ਚੀਜ਼ ਨੂੰ ਹਨਾ ਲਾਈਕ ਕਰਦੀਆਂ ਨੇ, ਆਪਾਂ ਹੋਰ ਇਹ 'ਚ ਕੁਆਲਿਟੀਆਂ, ਹੋਰ ਡਿਜ਼ਾਈਨ ਵੀ ਅਵੇਲੇਬਲ ਕਰਾਂਗੇ। ਸੋ ਬਹੁਤ ਸੋਹਣੀ ਚੀਜ਼ ਇਹ ਮੈਂ ਲੈ ਕੇ ਆਈ ਹਾਂ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੀ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।